ਜ਼ਿਲ੍ਹਾ ਤਰਨ ਤਾਰਨ, ਪਿੰਡ ਰੈਸ਼ੀਆਣਾ ਵਿਖੇ ਕਿਸਾਨਾਂ ਦੇ ਨਾਲ ਦੇਖੋ ਤੁਸੀਂ ਸ਼ਰੇਆਮ ਜਿਹੜਾ ਧੱਕਾ ਕੀਤਾ ਗਿਆ, ਕਿਸਾਨਾਂ ਦੀਆਂ ਪੱਗਾਂ ਵੀ ਲਾਹੀਆਂ ਗਈਆਂ। ਆਹ ਦੇਖੋ ਸਾਰੀ ਪੂਰੀ ਵੀਡੀਓ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।
ਇਹਨੂੰ ਬਿਠਾਓ ਯਾਰ।
ਗੱਲ ਕਰ ਲੋ।
ਭਾਜੀ ਛੱਡੋ, ਕੋਈ ਏ ਬਾਪੂ, ਇੱਕ ਮਿੰਟ, ਜਿਵੇਂ ਤੁਹਾਡੇ
ਫੇਰ ਗੱਲ। ਤੁਸੀਂ ਆ ਜਾਓ।
ਕੋਈ ਗੱਲ ਨਹੀਂ, ਮੈਂ ਵੀ ਪ੍ਰਧਾਨ
ਮੇਰੇ ਕੀ ਹੁੰਦਾ ਪਿਆ ਤੁਹਾਨੂੰ?
ਓਹੋ ਭੈਣ ਦੀ ਆ।
ਪਰਨਾ ਲਾ ਤਾ ਯਾਰ, ਪੱਗ ਲਾ ਦੀ।
ਆਪੇ ਲਾਈ, ਆਪੇ ਲਾਈ, ਅੱਗ ਲਾ।
ਮਰ ਗਏ ਸਾਰੇ। ਪੱਗ ਲਾ ਦੀ।
ਨਹੀਂ ਜਾਣਾ ਹੁਣ,
ਬੰਦੇ ਮੈਂ ਨਹੀਂ ਲਾਈ।
ਕਿਉਂ ਲਾਈ? ਆ ਕੈਮਰਾ ਬੰਦ ਆ ਪਿਆ।
ਕੋਈ ਨਾ ਆਵੇ, ਵੀਡੀਓ ਬਣ ਰਹੀ ਆ, ਬਣਾਈਆਂ ਸਾਰਾ।
ਹਾਂ, ਜੇ ਮੈਂ ਲਾਈ ਹੋਈ ਨਾ ਤੇ ਜੋ ਮਰਜ਼ੀ ਕਰ ਵੀ ਪੱਗ ਲਾ ਕੇ ਕੋਈ ਨਹੀਂ,
ਸਾਰਾ ਲਾਈ, ਆਪੇ ਲਾ ਲਈ। ਮੈਂ ਨਹੀਂ ਲਾਈ, ਤੁਸੀਂ ਲਾਈ ਮੇਰੀ ਪੱਗ।
ਕੋਈ ਗੱਲ ਨਹੀਂ।
ਪੱਗ ਲਾ ਦੀ ਕਿਉਂ ਲਾਈ ਆ?
ਦਿਖਾ ਦੇ।
ਦੇ ਦਾਂਗੇ ਜਵਾਬ। ਦੇ ਦਾਂਗੇ ਸਾਰਾ।
ਦਿਖਾ।
ਅਸੀਂ ਦਰਖਾਸਤ ਦੇ ਚੱਕਰ ਦੇ
ਜੇ ਤੂੰ ਦਿਖਾ ਦੇ ਮੇਰੇ ਤੇ
ਜਗ੍ਹਾ ਲਿਖਵਾ ਲੈ ਜੇ।
ਮੈਂ ਲੈ ਕੇ ਜਾਣਾ।
ਤੁਸੀਂ ਕਹਿੰਦੇ ਲਿਖਵਾ ਲੈ ਜੇ।
ਆ ਮੇਰੇ ਸੱਟ ਮਾਰੀ, ਇੱਧਰ ਰੱਖ ਤੂੰ।
ਉਹ ਸੁਣਾਵਾ,
ਆ ਮੇਰੇ ਨਾਲ ਸੱਟ ਮਾਰੀ।
ਬਹੁਤ ਵੱਡੀ ਲੱਗ ਲੱਗੀ ਇਹਨੂੰ, ਸੱਟ ਲੱਗੀ।
ਆ ਜਾ, ਆਵੇ ਇੱਧਰ ਸਾਹਮਣੇ ਆਵੇ, ਆਵੇ।
ਪਤਾ ਜੇ।
ਕੋਈ ਗੱਲ ਨਹੀਂ।
ਉਹ ਸੁਣਾਵਾ, ਹੱਥ ਤੁਹਾਡੇ ਸੱਟ ਲੱਗੀ।
ਕੋਈ ਗੱਲ ਨਹੀਂ।
ਨਹੀਂ ਵਾਰੀ ਤੁਹਾਡੇ ਨਾਲ ਸੱਟ ਲੱਗੀ ਆ।
ਕੋਈ ਨਹੀਂ, ਕੋਈ ਨਹੀਂ।
ਸਾਡੀ ਜਿਹੜੀ ਬੇਇੱਜ਼ਤੀ ਕੀਤੀ ਆ ਸਿੱਖ ਕੌਮ ਦੀ, ਤੁਸੀਂ ਬਹੁਤ ਮਾੜਾ ਕੀਤਾ ਵਾ।
ਨਹੀਂ।
ਤੁਸੀਂ ਦਸਤਾਰ ਲਾਈ, ਦਸਤਾਰ।
ਮੈਂ ਬਾਹਮਣਾ।
ਮੇਰੀ ਗੱਲ ਤੂੰ ਬਾਹਮਣ ਕਰਕੇ ਬਾਹਮਣ ਲਾਉਂਦੇ ਆ, ਬਾਹਮਣ ਲਾਉਂਦੇ ਆ ਕਿਤੇ? ਬਾਹਮਣ ਖਬਰ ਨਹੀਂ ਲਾਉਂਦੇ।
ਅਮਰ ਸਿੰਘ, ਝੂਠ ਨਾ ਮਾਰ।
ਕਿਆ ਕੀ ਅਸਰ ਤੁਹਾਡੇ ਸਾਹਮਣੇ ਬਣੀਆਂ ਵੀਡੀਓ ਬਣੀਆਂ, ਵੀਡੀਓ ਬਣ ਰਹੀ ਆ।
ਗੱਲ ਹਾਂ, ਚੱਲ।
ਤੁਸੀਂ ਇਹ ਗੱਲ ਚੰਗਾ ਕੀਤੀ ਨਹੀਂ ਗੀ।
ਤੁਸੀਂ ਚੰਗੀ ਕੀਤੀ।
ਕੀ ਕੀਤਾ? ਕੀ ਕੀਤਾ?
ਕੀ ਕੀਤਾ? ਨਹੀਂ ਝੂਠ ਮਾਰਨਾ। ਆਵੇ ਹਾਂ, ਆਵੇ ਹਾਂ, ਇੱਥੇ ਆ, ਇੱਧਰ ਆਵੇ। ਮੈਂ ਨਾ ਨਾ ਬਾਪੂ, ਐ ਨਾ ਕਰ।
ਕੋਈ ਮੈਂ ਲਾ ਦੂੰਗਾ।
ਮੇਰੀ ਗੱਲ ਸੁਣ, ਚਿੱਟੀ ਦਾੜ੍ਹੀ ਹੱਥ ਨਾ ਜੋੜ।
ਕੋਈ ਨਹੀਂ, ਮੈਂ ਤੈਨੂੰ ਤੁਸੀਂ ਤੁਸੀਂ ਮੇਰੀ ਕਰਤੀ ਆ ਨਾ।
ਮੇਰੀ ਗੱਲ ਸੁਣ ਲੈ। ਹਾਂ।
ਜਿਹੜੀ ਬਾਲ ਬਣਾਈ ਆ।
ਕੋਈ ਨਹੀਂ, ਮੈਨੂੰ ਫਾਹ ਲਾ ਦੀ ਜਿਹੜਾ ਲਾਉਣਾ।
ਉਹ ਨਹੀਂ, ਕਿਸੇ ਨੂੰ ਨਹੀਂ ਫਾਹ ਲਾਉਂਦੇ।
ਹਾਂ, ਮੈਂ ਨਹੀਂ ਕਿਸੇ ਨੂੰ ਫਾਹ ਲਾ ਦੀ।
ਬਚਾਉਣੇ।
ਜੇ ਮੈਂ ਗਲਤ ਆ, ਜੇ ਮੈਂ ਗਲਤ ਆ, ਇੰਨੇ ਬੰਦੇ ਸੁਣਦੇ ਨੇ।
ਅਸੀਂ ਕਿਸੇ ਨੂੰ ਫਾਹ ਨਹੀਂ ਲਾਉਂਦੇ। ਅਸੀਂ ਸਰ ਕਿਸੇ ਨੂੰ ਫਾਹ ਨਹੀਂ ਲਾਉਂਦੇ। ਅਸੀਂ ਇਹਨੇ ਬਚਾ
ਆਪ ਪੱਗਾਂ ਲਾਹ ਕੇ ਤੇ ਤੁਸੀਂ ਲੋਕਾਂ ਨੂੰ।